ਮੀਟਿੰਗ ਤਾਂ ਚੱਲ ਰਹੀ ਹੈ ਨਾ ਉੱਧਰ। ਮੇਰੇ ਮੇਰੇ ਘਰ ਗੈਸਟ ਆ ਗਏ ਸੀ, ਮੈਂ ਇੱਕ ਮੈਰਿਜ ਤੇ ਜਾਣਾ ਹੈ, ਮੈਂ ਇੱਕ ਮੈਰਿਜ ਤੇ ਜਾਣਾ ਹੈ।
ਸਾਡੇ ਨਾਲ ਖੜੋ, ਅਸੀਂ ਤੇ ਸ਼ਹਿਰ ਵਾਸਤੇ ਖੜੇ ਆ, ਤੁਹਾਡੇ ਵਾਸਤੇ ਨਹੀਂ ਖੜੇ ਸਾਰੇ।
ਨਹੀਂ, ਸਾਰੇ ਅੱਜ ਤਾਂ ਸਾਰੇ ਕੰਮੇ ਸੀਗੇ ਨਾ, ਸਭ ਦੇ ਕੰਮ ਆ, ਕਿਸੇ ਦੇ ਚਲੋ ਘੱਟ ਵੱਧ ਪੈ ਗਏ ਕੰਮ, ਅਗਲੀ ਵਾਰ ਚ ਪਵਾ ਲਿਓ।
ਨਹੀਂ ਨਹੀਂ, ਅਗਲੀ ਵਾਰ ਸੱਤ ਮਹੀਨੇ ਬਾਅਦ ਮੀਟਿੰਗ ਹੋਈ ਹੈ, ਦੁਬਾਰਾ ਫਿਰ ਪਤਾ ਨਹੀਂ ਹੋਣੀ ਹੋਣੀ।
ਹਫ਼ਤੇ ਨੂੰ ਮੀਟਿੰਗ ਕਰਵਾ ਲਿਓ। ਨਹੀਂ, ਹੁਣ ਫੇਰ ਸੱਤ ਬਾਅਦ ਹੀ ਹੋਏਗੀ ਕਿਆ?
ਪਰ ਹੁਣ ਸੱਤ ਨਹੀਂ, ਸੱਤ ਮਹੀਨੇ ਆਸ ਵਾਸਤੇ ਅਸੀਂ ਖੜੇ ਆ, ਕੋਈ ਗੱਲ ਨਹੀਂ। ਆਪਾਂ ਉਹਦੀ- ਉਹ ਮੈਂ ਅਸੀਂ ਉਹ ਨਹੀਂ ਕਹਿ ਰਹੇ, ਮੇਰੀ ਗੱਲ, ਅਸੀਂ ਸਾਡੇ ਨਾਲ ਖੜੋ, ਅਸੀਂ ਵੀ ਤੁਹਾਡੇ ਨਾਲ ਖੜੇ ਹਾਂ।
ਮਜਬੂਰੀ ਸੀਗੀ ਮੇਰੀ, ਮੇਰੇ ਗੈਸਟ ਆਏ ਸੀਗੇ ਘਰ।
ਟਾਈਮ ਕੀ ਹੋ ਗਿਆ?
ਅਸੀਂ ਤੁਹਾਡੇ ਨਾਲ ਖੜੇ ਹਾਂ।
ਮੈਂ ਅਜੇ ਮੈਰਿਜ ਤੇ ਜਾਣਾ ਹੈ।
ਮੈਂ ਸਿਰਫ ਪਤਾ ਕੀ
ਉਸ ਤੋਂ ਬਾਅਦ ਨਹੀਂ ਤੁਸੀਂ ਆ
ਇੱਕ ਵੱਜ ਗਿਆ ਜੀ।
ਟਾਈਮ ਕਿਆ, ਟਾਈਮ ਦੇਖੋ ਕਿਆ ਹੋ
ਨਹੀਂ ਨਹੀਂ, ਉਹ ਗੱਲ ਹੈ, ਅਸੀਂ ਇਹਨਾਂ ਨਾਲ ਵੀ ਖੜੇ ਹਾਂ, ਅਸੀਂ ਕੋਈ
ਸਾਰੇ ਐਮਸੀ ਤਾਂ ਬਾਹਰ ਆ ਗਏ।
ਮੈਂ ਅਜੇ ਇੱਕ ਮੈਰਿਜ ਤੇ
ਭੈਣ ਜੀ, ਮੇਰੀ ਗੱਲ ਹੀ ਸੁਣੋ।
ਦਿਖਾਓ, ਈਓ ਸਾਹਿਬ ਇੱਥੇ ਬੈਠੇ ਆ।
ਚਾਰ ਦਿਨਾਂ ਬਾਅਦ ਮੀਟਿੰਗ।
ਕਿਹੜੀ ਮੀਟਿੰਗ ਚੱਲ ਰਹੀ ਹੈ, ਦੱਸੋ?
ਨਹੀਂ, ਚਲੋ ਅੱਜ ਅੱਜ ਜਿਹੜੇ ਕੰਮ ਪਏ ਵੀ ਉਹ ਉਹ ਫੇਰ ਦੁਬਾਰਾ ਤੁਸੀਂ ਆਪਣੇ ਜ਼ਿਆਦਾ ਪਵਾ ਲਿਓ, ਅਸੀਂ ਨਹੀਂ ਆਪਣੇ ਪਵਾਉਂਗੇ, ਅਸੀਂ ਨਹੀਂ ਪਵਾਉਂਗੇ ਆਪਣੇ ਕੰਮ, ਸਾਡੇ ਕੰਮ ਨਹੀਂ ਪਾਏ।
ਉਹ ਮੇਰੇ ਤਾਂ ਪਏ ਹੋਏ ਆ, ਮੇਰੇ ਤਾਂ ਪਏ ਆ, ਮੈਂ ਬਾਕੀ ਐਮਸੀ ਸੇ ਖੜਾ, ਤੂੰ ਬਾਕੀ ਦੇ
ਅਸੀਂ ਵੀ ਲੈ ਕੇ ਬੈਠੇ ਹੋਏ ਮੈਡਮ, ਆਹ ਸਾਡੇ ਕੰਮ ਪਾਏ ਹੀ ਨਹੀਂ ਹੈਗੇ, ਲੈਟਰ ਲੈ ਕੇ ਬੈਠੇ ਆ, ਦੱਸੋ ਕਦੋਂ
ਅਸੀਂ ਕੋਈ ਆਪਣੇ ਵਾਸਤੇ ਨਹੀਂ ਖੜੇ, ਸ਼ਹਿਰ ਵਾਸਤੇ ਖੜੇ, ਸ਼ਹਿਰ ਦੀ ਡਿਵੈਲਪਮੈਂਟ, ਔਰ ਤੁਸੀਂ ਵੀ ਨਾਲ ਖੜੋ ਸ਼ਹਿਰ ਦੀ
ਮੈਡਮ ਦੇ ਕੰਮ ਨਹੀਂ ਪਏ, ਇਹਨਾਂ ਨੂੰ ਪੁੱਛਿਆ ਵੀ ਨਹੀਂ ਗਿਆ ਵੀ ਕਦੋਂ।
ਅੱਜ ਤੁਸੀਂ ਸਾਡੇ ਨਾਲ ਖੜੋ, ਗੱਲ ਅਸੀਂ ਤੁਹਾਡੇ ਨਾਲ ਗੱਲ ਹੈਗਾ ਸ਼ਹਿਰ ਵਾਸਤੇ ਅਸੀਂ ਪਾਰਟੀ ਵਾਈ ਥੋੜੀ ਕਰ ਰਹੇ ਹਾਂ।
ਨਵੇਂ ਆਏ ਆ ਕਾਉਂਸਲਰ। ਪੁੱਛਿਆ ਵੀ ਨਹੀਂ ਗਿਆ।
ਚਲੋ ਹੁਣ ਤੁਸੀਂ ਨਵੇਂ ਉਹ ਹੋਏ ਆ ਨਾ, ਹੁਣ ਅੱਗੇ ਵਾਰ ਨਹੀਂ ਤੁਸੀਂ ਪਵਾ ਲਿਓ, ਅੱਗੇ ਕਿਆ ਤੁਹਾਡੇ ਕੰਮ ਪੈਸੇ ਨਹੀਂ
ਉਹ ਅੱਗੇ ਅੱਗੇ ਹੋਣੀ ਨਹੀਂ ਮੀਟਿੰਗ।
ਮੀਟਿੰਗ ਹੀ ਨਹੀਂ ਹੋਣੀ।
ਅੱਗੇ ਹੋਣੀ ਨਹੀਂ, ਅੱਗੇ ਮੀਟਿੰਗ ਹੋਣੀ।
ਕੌਣ ਕਹਿੰਦੇ?
ਲੈ, ਅਸੀਂ
ਮੀਟਿੰਗ ਹੋਣੀ।
ਤੁਸੀਂ ਐਮਸੀਆਂ ਦੇ ਖਿਲਾਫ ਨਾ ਬੋਲੋ, ਅਸੀਂ ਤੁਹਾਡੇ ਨਾਲ ਖੜੇ ਆ। ਐਮਸੀਆਂ ਦੇ ਖਿਲਾਫ, ਤੁਸੀਂ ਵੀ ਐਮਸੀ ਹੋ, ਐਮਸੀਆਂ ਦੇ ਖਿਲਾਫ ਨਾ ਬੋਲੋ, ਅਸੀਂ ਤੁਹਾਡੇ ਨਾਲ ਖੜੇ ਆ।
ਮੈਂ ਤਾਂ ਉਹੀ ਕਹਿੰਦੀ ਆ ਵੀ ਅਸੀਂ ਅਗਲੀ ਵਾਰ ਨੂੰ ਅਸੀਂ ਮੈਂ ਆਪਣੇ ਨਹੀਂ ਕੰਮ ਪਵਾਉਂਗੀ। ਚਲੋ ਮੈਂ ਤੁਹਾਨੂੰ ਆਪਣੇ ਵੱਲੋਂ ਕਹਿੰਦੀ ਹਾਂ।
ਤੁਹਾਡੇ ਵਾਲੀ ਕਿਹੜੀ ਗੱਲ ਹੋ ਗਈ?
ਮੈਂ ਆਪਣੇ ਕੰਮ ਨਹੀਂ ਪਵਾਉਂਗੀ।
ਤੁਸੀਂ ਆਪਣੇ ਕੰਮ ਨਹੀਂ ਪਾਉਣੇ, ਬਾਹਰ ਦੇ ਕੰਮ
ਸਾਡੇ ਹੁਣ ਪਏ ਹੋਏ ਆ।
ਆਹ ਨਹੀਂ, ਚਲ ਮੇਰੇ ਬਾੜ ਦੇ ਕੰਮ ਨਾ ਪਾਇਓ।
ਬਾਹਰ ਲੋਕਾਂ ਦੇ ਕੰਮ ਹੈ।
ਨਾਲ ਖੜੋ, ਐਮਸੀਆਂ ਦੇ ਨਾਲ ਖੜੋ, ਅਸੀਂ ਐਮਸੀਆਂ ਨੇ ਤੁਹਾਡੇ ਨਾਲ ਖੜਨਾ ਹੈ। ਗੱਲ ਕੋਈ ਹੈ ਥੋੜੀ।
ਚਲ ਮੈਂ ਤੁਹਾਡੇ ਨਾਲ ਹੀ ਆ, ਮੈਂ ਮੈਂ ਤੁਹਾਨੂੰ ਕਹਿ ਦਿੰਦੀ ਮੇਰੇ ਨਾਲ ਕੰਮ, ਮੈਂ ਦੋ ਮੀਟਿੰਗਾਂ 'ਚ ਕੰਮ ਨਹੀਂ ਪਾਏ ਹੋਏ। ਦੋ ਮੀਟਿੰਗਾਂ 'ਚ।
ਨਾਲ ਖੜੋ ਸਾਰੇ ਦੇ ਐਮਸੀ ਦੇ, ਅਸੀਂ ਵੀ ਤੁਹਾਡੇ ਨਾਲ ਖੜਾਂਗੇ, ਅਸੀਂ ਤੁਹਾਡੇ ਨਾਲ ਖੜਾਂਗੇ।
ਵੀਡੀਓ ਛੱਡਦਾ ਚੱਲਦਾ, ਫੋਟੋ ਚੱਲਦੀ।
ਆ ਮੈਂ ਤਾਂ ਅਟੈਂਡੈਂਸ ਮੈਂ ਤਾਂ ਮੈਰਿਜ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸਾਡੀ ਐਪਲੀਕੇਸ਼ਨ ਆ ਰਹੀ ਹੈ ਬਾਈਕਾਟ ਦੀ, ਉਹਦੇ ਨਾਲ ਸਾਈਨ ਕਰ ਦਿਓ।
ਸ਼ਹਿਰ ਵਾਸਤੇ ਖੜੇ ਆ।
ਦੋ ਤਿੰਨ ਐਮਸੀ ਦੇ ਕੰਮ ਇਕੱਠੇ ਪਾ ਕੇ ਉਹਨਾਂ ਦੇ ਕੰਮ ਪਰਸੋਂ ਨੂੰ ਮੀਟਿੰਗ ਰਖਾ ਲਓ।
ਚਲ ਮੈਂ ਕਹਿ ਦਿੰਦੀ ਆ, ਲਓ ਪਰਸੋਂ ਨੂੰ ਮੀਟਿੰਗ ਹੋ ਜਾਏਗੀ, ਪਰਸੋਂ ਦਾ ਛੱਬੀ ਜਨਵਰੀ ਹੈ।
ਬਸ। ਬਸ ਪਰਸੋਂ ਸਤਾਈ ਨੂੰ ਕਰਾ ਲਓ।
ਮੇਰਾ ਏਜੰਡੇ ਲਈ ਵੀ ਬਹੱਤਰ ਘੰਟੇ ਚਾਹੀਦੇ ਤੁਸੀਂ
ਸਤਾਈ ਨੂੰ ਕਰਾ ਲਓ।
ਉਹ ਅਸੀਂ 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 ਸਾਰੇ ਲਿਖ ਕੇ ਦੇ ਦਿੰਦੇ ਆ।
ਮੈਂ ਕਹਿ ਦਿੰਦੀ ਵੀ ਅਗਲੀ ਮੀਟਿੰਗ ਲਵਾ ਲਓ।
ਸਤਾਈ ਨੂੰ ਕਰਾਓ ਇਹਦੇ ਚਾਰ ਕੰਮ ਪੰਜ
ਵਿੱਚ। ਹਾਂ, ਪਾਲਣ ਦੇ ਸਾਰੇ ਕੰਮ
ਕਿਹੜੀ ਮੀਟਿੰਗ? ਇਹੀ ਮੀਟਿੰਗ ਵੀ ਸਤਾਈ ਨੂੰ ਕਰਾਓ।
ਹਾਂ ਹਾਂ।
ਇਹ
ਜਿਨ੍ਹਾਂ ਦੇ ਕੰਮ ਰਹਿ ਗਏ ਉਹਨਾਂ ਦੇ ਕੰਮ ਪਾ ਦਿਓ, ਪਰ ਹੋਰ ਬੈਠ ਕੇ ਝਗੜਾ ਹੀ ਨਹੀਂ ਹੈ ਕੋਈ।
ਦੋ ਪੇਜ ਹੋਰ ਭੇਜ ਦਿਓ ਏਜੰਡੇ ਤੇ।
ਹਾਂ।
ਜਿਨ੍ਹਾਂ ਦੇ ਕੰਮ ਰਹਿ ਗਏ ਉਹਨਾਂ ਦੇ ਕੰਮ ਪਾ ਦਿਓ, ਦੋ ਤਿੰਨ ਪੇਜ ਹੋਰ ਭੇਜ ਦਿਓ ਨਾਲ।
ਕੋਈ ਹੈ ਹੀ ਨਹੀਂ।
ਅਸੀਂ ਆਹੀ ਅੱਗੇ ਕਰਾ ਦਿੰਦੇ ਹਾਂ।
ਇਹਦਾ ਮਤਲਬ ਮੇਰੇ ਸਾਈਨ ਹੋਣ
ਨਹੀਂ, ਅਸੀਂ ਨਹੀਂ ਕਰਾਣੇ।
ਹੁਣ ਨਹੀਂ ਹੋਣਾ।
ਠੀਕ ਹੈ, ਓਕੇ।
ਅਸੀਂ ਨਹੀਂ ਹੋਣ ਦੇਣੇ।
ਤੁਸੀਂ ਨਾਲ ਖੜੋ, ਐਮਸੀਆਂ ਦੇ ਨਾਲ ਖੜੋ।
ਠੀਕ ਹੈ, ਠੀਕ ਹੈ, ਚਲੋ।
ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਖੜੇ ਆ ਸੀ, ਉਹਦੇ ਚ ਮੈਸੇਜ ਗਲਤ ਜਾਂਦਾ ਵੀ ਤੁਸੀਂ ਉਹ
ਆ ਜਾਓ, ਆ ਜਾਓ।
ਚਲੋ ਦੇਖਦੇ ਹਾਂ।
ਜਾ ਕੇ ਸਾਈਨ ਕਰਨ ਗਏ ਤੇ ਅਹ, ਰਜਿਸਟਰ, ਹਾਜ਼ਰੀ ਰਜਿਸਟਰ, ਹਾਂਜੀ।
ਕਿਉਂਕਿ ਉਹਨਾਂ ਨੇ ਹਾਂਜੀ। ਹਾਜ਼ਰੀ ਰਜਿਸਟਰ ਉਹਨਾਂ ਨੇ ਮੰਗਵਾ ਲਿਆ ਸੀ। ਮੈਂ ਕਿਹਾ ਵੀ ਮੈਂ ਚਲੋ ਖੁਦ ਜਾ ਕੇ ਈਓ ਸਾਹਿਬ ਦੇ ਕਮਰੇ 'ਚ ਸਾਈਨ ਕਰ ਆਂਦੀ ਹਾਂ, ਪਰ ਉਹਨਾਂ ਨੇ ਮੈਨੂੰ ਸਾਈਨ ਨਹੀਂ ਕਰਨ ਦਿੱਤੇ।
ਕਿਉਂ ਨਹੀਂ ਕਰਨ ਦਿੱਤੇ ਜੀ?
ਕਹਿੰਦੇ ਸਾਡੇ ਵਾਰਡ ਦੇ ਦੂਜੇ ਐਮਸੀ ਵੀ ਈਓ ਸਾਹਿਬ ਦੇ ਨਾਲ ਹੀ ਬੈਠੇ ਨੇ, ਉਹ ਕਹਿੰਦੇ ਸਾਡੇ ਵਾਰਡ ਦੇ ਕੰਮ ਬਹੁਤ ਘੱਟ ਪਾਏ ਨੇ। ਮੈਂ ਕਿਹਾ ਮੈਂ ਕਿਹਾ ਚਲੋ ਵੀ ਅਗਲੀ ਵਾਰੀ 'ਚ ਤੁਸੀਂ ਪਵਾ ਲਿਓ, ਇਸ ਵਾਰ ਤਾਂ ਮੈਨੂੰ ਸਾਈਨ ਤਾਂ ਕਰਨ ਦਿਓ, ਪਰ ਉਹਨਾਂ ਨੇ ਮੈਨੂੰ ਨਹੀਂ ਸਾਈਨ
ਕਹਿੰਦੇ ਤੁਸੀਂ ਲੇਟ ਹੈ, ਹੁਣ ਤਾਂ ਜਿਵੇਂ ਇੱਕ ਵਜਣ ਲੱਗਾ।
ਨਹੀਂ, ਮੀਟਿੰਗ ਤਾਂ ਕਹਿੰਦੇ ਅਜੇ ਚੱਲ ਰਹੀ ਸੀ ਨਾ, ਮੀਟਿੰਗ ਤਾਂ ਅਜੇ ਚੱਲ ਰਹੀ ਆ ਨਾ।
ਗਿਆਰਾਂ ਵਜੇ
ਕਿ
ਅਜੇ ਪ੍ਰਧਾਨ ਸਾਹਿਬ ਬੈਠੇ ਆ, ਉੱਠੇ ਨਹੀਂ ਨਾ ਆਪਣੀ ਕੁਰਸੀ ਤੋਂ, ਮੀਟਿੰਗ ਵਿੱਚ ਚੱਲ ਰਹੀ ਆ।
ਕੀ ਕਹਿਣਾ ਚਾਹੋਗੇ ਜੀ?
ਬਸ ਇਹ ਧੱਕਾ ਕਰ ਰਹੇ ਆ, ਦੇਖੋ ਤੁਹਾਨੂੰ ਵੀ ਪਤਾ ਹੀ ਆ, ਸਭ ਨੂੰ ਹੀ ਪਤਾ ਇਹ ਧੱਕਾ ਹੋ ਰਿਹਾ ਜੀ ਇਹ ਤੇ। ਹਾਂਜੀ।